ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਇਮੀਗ੍ਰੇਸ਼ਨ ਨੀਤੀਆਂ ਤੇ ਲਾਗੂ ਕਰਨ ਦੀਆਂ ਕਾਰਵਾਈਆਂ ਨੇ ਡਰ ਕੀਤਾ ਪੈਦਾ। ਅਮਰੀਕੀ ਨਾਗਰਿਕਾਂ ਨੂੰ ਆਪਣੇ ਅਧਿਕਾਰਾਂ ਤੇ ਸੁਰੱਖਿਆ ਬਾਰੇ ਪਈ ਚਿੰਤਾ। ਮੌਜੂਦਾ ਘਟਨਾਵਾਂ ਲੋਕਾਂ ਦੇ ਵਿੱਚ ਪੈਦਾ ਕਰ ਰਹੀਆਂ ਨੇ ਡਰ। ਅਮਰੀਕੀ ਅਦਾਲਤ ਦਾ ਵੱਡਾ ਫੈਸਲਾ, ਟਰੰਪ ਦੇ ਪ੍ਰਵਾਸੀ ਲਾਇਸੈਂਸਾਂ ਵਾਲੇ ਵੱਡੇ ਫੈਸਲੇ ਤੇ ਲਗਾਈ ਰੋਕ। ਭਾਰਤੀ ਟਰੱਕ ਡਰਾਈਵਰਾਂ ਦੀ ਦੁਰਘਟਨਾ ਤੋਂ ਬਾਅਦ ਲਿਆ ਗਿਆ ਫੈਸਲਾ। ਦੋ ਰਾਜਾਂ ਨੂੰ ਗੁਆਉਣ ਤੋਂ ਬਾਅਦ ਟਰੰਪ ਨੇ ਟੈਰਿਫ ਤੋਂ ਬਦਲਿਆ ਆਪਣਾ ਰਸਤਾ। ਬੀਫ, ਕੌਫੀ ਅਤੇ ਫਲਾਂ ਉੱਤੇ ਹਟਾਏ ਟੈਰਿਫ। ਅਮਰੀਕੀਆਂ ਦੇ ਸਾਲਾਨਾ ਖਰਚੇ ਦੇ ਵਿੱਚ 2 ਲੱਖ ਰੁਪਏ ਦਾ ਵਾਧਾ ਹੋਣ ਤੋਂ ਬਾਅਦ ਲਿਆ ਗਿਆ ਫੈਸਲਾ। ਹੁਣ ਖਬਰਾਂ ਵਿਸਥਾਰ ਦੇ ਨਾਲ। America ਦੇ ਵਿੱਚ ਕੁਦਰਤੀ ਨਾਗਰਿਕ ਹੁਣ ਮਹਿਸੂਸ ਕਰਦੇ ਨੇ ਕਿ ਉਹਨਾਂ ਦੀ ਸਥਿਤੀ ਅਨਿਸ਼ਚਿਤ ਹੈ। ਹਾਲੀਆ ਇਮੀਗ੍ਰੇਸ਼ਨ ਨੀਤੀਆਂ ਤੇ ਲਾਗੂ ਕਰਨ ਦੀਆਂ ਕਾਰਵਾਈਆਂ ਨੇ ਡਰ ਪੈਦਾ ਕਰ ਦਿੱਤਾ ਹੈ। ਬਹੁਤ ਸਾਰੇ ਲੋਕ ਆਪਣੇ ਅਧਿਕਾਰਾਂ ਤੇ ਸੁਰੱਖਿਆ ਬਾਰੇ ਚਿੰਤਾ ਹੋ ਗਏ ਨੇ ਅਤੇ ਇਹ ਤਬਦੀਲੀਆਂ ਉਹਨਾਂ ਦੀ ਆਪਣੀ ਹੋਂਦ ਦੀ ਭਾਵਨਾ ਨੂੰ ਪ੍ਰਭਾਵਿਤ ਕਰਦੀਆਂ ਨੇ। ਇਤਿਹਾਸਿਕ ਸੰਦਰਭ ਦਰਸਾਉਂਦਾ ਹੈ ਕਿ ਨਾਗਰਿਕਤਾ ਤਰਲ ਰਹੀ ਹੈ। ਮੌਜੂਦਾ ਘਟਨਾਵਾਂ ਉਹਨਾਂ ਲੋਕਾਂ ਦੇ ਵਿੱਚ ਬੇਚੈਨੀ ਪੈਦਾ ਕਰ ਰਹੀਆਂ ਨੇ ਜੋ ਨਾਗਰਿਕ ਬਣੇ ਨੇ। ਇਹ ਉਹੀ ਚੀਜ਼ ਹੈ ਜਿਸ ਨੇ ਉਸ ਨੂੰ ਅਰਜ਼ੀ ਦੇਣ ਦਾ ਫੈਸਲਾ ਕਰਨ ਦੇ ਲਈ ਮਜਬੂਰ ਕੀਤਾ ਹੈ। ਇਸ ਦੇ ਨਾਲ ਹੀ ਜਦੋਂ ਉਹ ਇੱਕ ਕੁਦਰਤੀ ਅਮਰੀਕੀ ਨਾਗਰਿਕ ਬਣ ਗਿਆ ਤਾਂ ਉਸ ਦੇ ਨਵੇਂ ਘਰ ਵਿਚਕਾਰ ਇੱਕ ਬੰਧਨ ਬਣਾਵੇਗਾ। 44 ਸਾਲਾ ਸੀਸੀ ਨੇ ਕਿਹਾ, ਜੋ ਪਹਿਲੀ ਵਾਰ 15 ਸਾਲ ਤੋਂ ਵੱਧ ਸਮਾਂ ਪਹਿਲਾਂ ਲੂਸੀਆਨਾ ਆਇਆ ਸੀ ਅਤੇ ਹੁਣ ਸ਼ਰਨਾਰਥੀ ਅਤੇ ਅਮਰੀਕੀ ਸਮਾਜ ਦੇ ਵਿੱਚ ਉਹਨਾਂ ਦੇ ਏਕੀਕਰਨ ਦੇ ਲਈ ਇੱਕ ਵਕੀਲ ਦੇ ਵਜੋਂ ਕੰਮ ਕਰਦਾ ਹੈ। ਪਰ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਜਿਵੇਂ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਇਮੀਗ੍ਰੇਸ਼ਨ ਅਤੇ ਪ੍ਰਵਾਸੀਆਂ ਦੇ ਨਾਲ ਦੇਸ਼ ਦੇ ਸੰਬੰਧਾਂ ਨੂੰ ਮੁੜ ਆਕਾਰ ਦਿੰਦੇ ਨੇ, ਸੀਸੇ ਤੇ ਹੋਰ ਕੁਦਰਤੀ ਨਾਗਰਿਕਾਂ ਦੇ ਲਈ ਇਹ ਵਿਸ਼ਵਾਸ ਹਿਲ ਗਿਆ। ਹੁਣ ਡਰ ਹੈ ਕਿ ਦੇਸ਼ ਨਿਕਾਲੇ ਦੇ ਵਿੱਚ ਭਾਰੀ ਵਾਧਾ ਕਰਨ ਅਤੇ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰਨ ਦੀ ਕੋਸ਼ਿਸ਼ ਵਰਗੀਆਂ ਚੀਜ਼ਾਂ ਰਾਹੀਂ America ਨੂੰ ਘਰ ਵਜੋਂ ਦਾਅਵਾ ਕਰਨ ਵਾਲਿਆਂ ਨੂੰ ਬਦਲਣ ਦਾ ਦਬਾਅ ਇੱਕ ਲਹਿਰ ਪੈਦਾ ਕਰ ਰਿਹਾ ਹੈ। ਕੁਝ ਲੋਕ ਚਿੰਤਤ ਨੇ ਕਿ ਜੇਕਰ ਉਹ ਦੇਸ਼ ਛੱਡ ਦਿੰਦੇ ਨੇ ਤਾਂ ਉਹਨਾਂ ਨੂੰ ਵਾਪਸ ਜਾਣ ਦੀ ਕੋਸ਼ਿਸ਼ ਕਰਨ ਵੇਲੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਅਮਰੀਕੀ ਸਰਹੱਦੀ ਏਜੰਟਾਂ ਦੁਆਰਾ ਨੈਚੁਰਲਾਈਜ਼ਡ ਨਾਗਰਿਕਾਂ ਤੋਂ ਪੁੱਛਗਿੱਛ ਜਾਂ ਹਿਰਾਸਤ ਦੇ ਵਿੱਚ ਲਏ ਜਾਣ ਦੇ ਖਤਰੇ ਤੋਂ ਵੀ ਡਰਦੇ ਨੇ। ਉਹ ਹੈਰਾਨ ਨੇ ਕਿ ਉਹਨਾਂ ਨੂੰ ਆਪਣੀ ਗੋਪਨੀਯਤਾ ਦੀ ਰੱਖਿਆ ਦੇ ਲਈ ਆਪਣੇ ਫੋਨ ਬੰਦ ਕਰਨ ਦੀ ਲੋੜ ਹੈ, ਦੂਸਰੇ ਦੇਸ਼ ਦੇ ਅੰਦਰ ਘੁੰਮਣ ਫਿਰਨ ਤੋਂ ਝਿਜਕਦੇ ਨੇ। ਇੱਕ ਅਮਰੀਕੀ ਨਾਗਰਿਕ ਤੇ ਇੱਥੇ ਗੈਰ ਕਾਨੂੰਨੀ ਤੌਰ ਤੇ ਹੋਣ ਦਾ ਦੋਸ਼ ਲੱਗਣ ਅਤੇ ਉਸ ਦੀ ਮਾਂ ਦੁਆਰਾ ਉਸ ਦਾ ਜਨਮ ਸਰਟੀਫਿਕੇਟ ਪੇਸ਼ ਕਰਨ ਤੋਂ ਬਾਅਦ ਵੀ ਹਿਰਾਸਤ ਦੇ ਵਿੱਚ ਲਏ ਜਾਣ ਵਰਗੀਆਂ ਕਹਾਣੀਆਂ ਤੋਂ ਬਾਅਦ ਇਹ ਸਭ ਕੁਝ ਹੋ ਰਿਹਾ ਹੈ। ਸੀਸੇ ਨੇ ਕਿਹਾ ਕਿ ਉਹ ਹੁਣ ਆਪਣੇ ਪਾਸਪੋਰਟ ਤੋਂ ਬਿਨਾਂ ਘਰੇਲੂ ਯਾਤਰਾ ਨਹੀਂ ਕਰਦਾ। ਇਸ ਦੇ ਬਾਵਜੂਦ ਸੰਘੀ ਤੌਰ ਤੇ ਲਾਜ਼ਮੀ ਸਖਤ ਪਛਾਣ ਜ਼ਰੂਰਤਾਂ ਦੇ ਨਾਲ ਇੱਕ ਅਸਲ ਆਈਡੀ ਹੈ। ਸ਼ਿਕਾਗੋ ਤੇ ਨਿਊਯਾਰਕ ਸਿਟੀ ਸਮੇਤ ਥਾਵਾਂ ਉੱਤੇ ਨਕਾਬਪੋਸ਼ ਅਣਪਛਾਤੇ ਸੰਘੀ ਏਜੰਟਾਂ ਦੁਆਰਾ ਅਕਸਰ ਕੀਤੇ ਜਾਂਦੇ ਇਮੀਗ੍ਰੇਸ਼ਨ ਲਾਗੂ ਕਰਨ ਵਾਲੇ ਰਾਊਂਡ ਅੱਪਾਂ ਨੇ ਕਈ ਵਾਰ ਅਮਰੀਕੀ ਨਾਗਰਿਕਾਂ ਨੂੰ ਆਪਣੇ ਜਾਲ ਦੇ ਵਿੱਚ ਸ਼ਾਮਲ ਕੀਤਾ ਹੈ।
ਇੱਕ ਅਮਰੀਕੀ ਨਾਗਰਿਕ ਜੋ ਕਹਿੰਦਾ ਹੈ ਕਿ ਉਸ ਨੂੰ ਇਮੀਗ੍ਰੇਸ਼ਨ ਏਜੰਟਾਂ ਦੁਆਰਾ ਦੋ ਵਾਰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਉਸਨੇ ਇੱਕ ਸੰਘੀ ਮੁਕੱਦਮਾ ਦਾਇਰ ਕੀਤਾ ਹੈ। ਚਿੰਤਾਵਾਂ ਨੂੰ ਵਧਾਉਂਦੇ ਹੋਏ ਨਿਆਂ ਵਿਭਾਗ ਨੇ ਇਸ ਗਰਮੀਆਂ ਦੇ ਵਿੱਚ ਇੱਕ ਮੀਮੋ ਜਾਰੀ ਕੀਤਾ, ਜਿਹਦੇ ਵਿੱਚ ਕਿਹਾ ਗਿਆ ਕਿ ਉਹ ਹੁਣ ਪ੍ਰਵਾਸੀਆਂ ਨੂੰ ਨਾਗਰਿਕਤਾ ਤੋਂ ਵਾਂਝਾ ਕਰਨ ਦੀਆਂ ਕੋਸ਼ਿਸ਼ਾਂ ਨੂੰ ਤੇਜ਼ ਕਰੇਗਾ, ਜਿਨ੍ਹਾਂ ਨੇ ਅਪਰਾਧ ਕੀਤੇ ਹਨ, ਜਿਨ੍ਹਾਂ ਨੂੰ ਰਾਸ਼ਟਰੀ ਸੁਰੱਖਿਆ ਦੇ ਲਈ ਜੋਖਮ ਮੰਨਿਆ ਜਾਂਦਾ ਹੈ। ਸੰਯੁਕਤ ਰਾਜ America ਦੀ ਇੱਕ ਸੰਘੀ ਅਪੀਲ ਅਦਾਲਤ ਨੇ ਡੋਨਲਡ ਟਰੰਪ ਪ੍ਰਸ਼ਾਸਨ ਦੀਆਂ ਨਵੀਆਂ ਪਾਬੰਦੀਆਂ ਨੂੰ ਰੋਕ ਦਿੱਤਾ ਹੈ, ਜੋ ਦੇਸ਼ ਦੇ ਵਿੱਚ ਵਪਾਰਕ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਨ ਦੇ ਲਈ ਪ੍ਰਵਾਸੀਆਂ ਦੇ ਰਸਤੇ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਜੀ ਹਾਂ, America ਦੇ ਸਮੇਂ ਅਨੁਸਾਰ ਵੀਰਵਾਰ ਨੂੰ ਕੋਲੰਬੀਆ ਦੀ ਇੱਕ ਜ਼ਿਲ੍ਹਾ ਅਦਾਲਤ ਨੇ ਫੈਸਲਾ ਸੁਣਾਇਆ ਕਿ ਟਰਾਂਸਪੋਰਟੇਸ਼ਨ ਸਕੱਤਰ ਸ਼ੋਨ ਡਫੀ ਦੁਆਰਾ ਪਹਿਲਾਂ ਇਸ ਮਾਮਲੇ ਉੱਤੇ ਦਿੱਤੇ ਗਏ ਨਿਰਦੇਸ਼ਾਂ ਨੂੰ ਘੱਟੋ-ਘੱਟ ਦੇ ਲਈ ਲਾਗੂ ਨਹੀਂ ਕੀਤਾ ਜਾ ਸਕਦਾ। ਡਫੀ ਦੇ ਨਿਯਮ ਬਦਲੇ ਦੇ ਵਿੱਚ ਇੱਕ ਘਾਤਕ ਫਲੋਰੀਡਾ ਹਾਦਸੇ ਦੇ ਵਿਵਾਦਪੂਰਨ ਉਭਾਰ ਤੋਂ ਬਾਅਦ ਆਏ ਨੇ। ਤਿੰਨ ਲੋਕਾਂ ਦੀ ਮੌਤ ਦੀ ਘਟਨਾ ਦੀ ਹੋਰ ਜਾਂਚ ਤੋਂ ਪਤਾ ਲੱਗਿਆ ਕਿ ਹਾਈਵੇ ਉੱਤੇ ਗੈਰ ਕਾਨੂੰਨੀ ਮੋੜ ਲੈਣ ਵਾਲਾ ਟਰੱਕ ਡਰਾਈਵਰ ਹਰਜਿੰਦਰ ਸਿੰਘ ਸੀ। ਇਹ ਮਾਮਲਾ ਹੋਰ ਵਿਵਾਦਪੂਰਨ ਲੀਹਾਂ ਉੱਤੇ ਵਧਿਆ, ਕਿਉਂਕਿ 2018 ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰ ਨੂੰ ਮੈਕਸੀਕੋ ਤੋਂ ਗੈਰ ਕਾਨੂੰਨੀ ਤੌਰ ਤੇ America ਵਿੱਚ ਦਾਖਲ ਹੋਣ ਦਾ ਪਤਾ ਲੱਗਿਆ। ਇਸ ਹਫ਼ਤੇ ਦੇ ਸ਼ੁਰੂ ਵਿੱਚ ਕੈਲੀਫੋਰਨੀਆ ਨੇ 17,000 ਵਪਾਰਕ ਡਰਾਈਵਿੰਗ ਲਾਇਸੈਂਸ ਰੱਦ ਕੀਤੇ ਸਨ, ਕਿਉਂਕਿ ਪ੍ਰਵਾਸੀ ਸੰਬੰਧਿਤ ਲਾਇਸੈਂਸਾਂ ਦੇ ਆਲੇ ਦੁਆਲੇ ਦੀ ਜਾਂਚ ਹੋਰ ਡੂੰਘੀ ਹੋ ਗਈ ਸੀ। ਅਦਾਲਤ ਨੇ Federal Motor Carrier Safety Administration ਦੇ ਆਪਣੇ ਅੰਕੜਿਆਂ ਦਾ ਹਵਾਲਾ ਦਿੱਤਾ ਹੈ, ਜਿਸ ਤੋਂ ਪਤਾ ਚੱਲਿਆ ਕਿ ਸਾਰੇ ਵਪਾਰਕ ਡਰਾਈਵਿੰਗ ਲਾਇਸੈਂਸਾਂ ਦੇ ਵਿੱਚੋਂ ਲਗਭਗ 5% ਪ੍ਰਵਾਸੀਆਂ ਦੇ ਕੋਲ ਸਨ। ਇਸ ਤੋਂ ਇਲਾਵਾ ਸਾਰੇ ਘਾਤਕ ਹਾਦਸਿਆਂ ਦੇ ਵਿੱਚੋਂ ਸਿਰਫ 0.2% ਨੇ ਇਨ੍ਹਾਂ ਵਿਦੇਸ਼ੀ ਨਾਗਰਿਕਾਂ ਉੱਤੇ ਦੋਸ਼ ਲਗਾਇਆ। ਅਜਿਹਾ ਕਰਦੇ ਹੀ ਸੰਘੀ ਅਪੀਲ ਅਦਾਲਤ ਨੇ ਸੰਘੀ ਸਰਕਾਰ ਦੀਆਂ ਕਾਰਵਾਈਆਂ ਦੀ ਸਖਤ ਆਲੋਚਨਾ ਕੀਤੀ ਹੈ, ਕਹਿੰਦੇ ਹੋਏ ਕਿ ਨਿਯਮ ਤਿਆਰ ਕਰਦੇ ਸਮੇਂ ਢੁਕਵੇਂ ਪ੍ਰੋਟੋਕੋਲ ਦੀ ਪਾਲਣਾ ਨਹੀਂ ਕੀਤੀ ਗਈ। ਇਸ ਨੇ ਇਹ ਵੀ ਕਿਹਾ ਕਿ ਅਧਿਕਾਰੀ ਇਸ ਨਿਯਮ ਦੀ ਸੁਰੱਖਿਆ ਨੂੰ ਕਿਵੇਂ ਉਤਸ਼ਾਹਿਤ ਕਰਨਗੇ, ਇਸ ਬਾਰੇ ਇੱਕ ਤਸੱਲੀ ਬਖਸ਼ ਸਪਸ਼ਟੀਕਰਨ ਦੇਣ ਦੇ ਵਿੱਚ ਅਸਫਲ ਰਹੇ। ਟਰਾਂਸਪੋਰਟੇਸ਼ਨ ਵਿਭਾਗ ਦੇ ਬੁਲਾਰੇ ਨੇ ਉਦੋਂ ਤੋਂ ਜਵਾਬ ਦਿੱਤਾ ਹੈ, ਇਹ ਕੇਸ ਗੁਨਾਹ ਦੇ ਫੈਸਲੇ ਨਹੀਂ ਹੈ। ਐਸੋਸੀਏਟਿਡ ਪ੍ਰੈਸ ਦੇ ਅਨੁਸਾਰ ਸਕੱਤਰ ਡਫੀ ਅਯੋਗ ਵਿਦੇਸ਼ੀ ਡਰਾਈਵਰਾਂ ਨੂੰ ਅਮਰੀਕੀ ਸੜਕਾਂ ਤੋਂ ਦੂਰ ਰੱਖਣ ਦੇ ਲਈ ਕੰਮ ਕਰਨਾ ਜਾਰੀ ਰੱਖਣਗੇ। ਸੀਟੀਐਲ ਦੇ ਨਾਲ ਜੁੜੀਆਂ ਪਾਬੰਦੀਆਂ ਦੇ ਵਿੱਚ ਕਿਹਾ ਗਿਆ ਸੀ ਕਿ ਸਿਰਫ ਤਿੰਨ ਖਾਸ ਵੀਜ਼ਾ ਸ਼੍ਰੇਣੀਆਂ ਦੇ ਵਿੱਚ ਆਉਣ ਵਾਲੇ ਪ੍ਰਵਾਸੀ ਹੀ ਇਸ ਦੇ ਲਈ ਯੋਗ ਹੋਣਗੇ। ਇਸ ਅਨੁਸਾਰ ਇਹ ਲਾਇਸੈਂਸ ਉਹਨਾਂ ਲੋਕਾਂ ਦੇ ਲਈ ਪਹੁੰਚਯੋਗ ਬਣਾਏ ਜਾਣਗੇ ਜਿਨ੍ਹਾਂ ਦੇ ਕੋਲ H2A ਅਸਥਾਈ ਖੇਤੀਬਾੜੀ ਕਾਮੇ, H2B ਅਸਥਾਈ ਗੈਰ ਖੇਤੀਬਾੜੀ ਕਾਮੇ ਜਾਂ ਫਿਰ E2 visa, ਜੋ ਅਮਰੀਕੀ ਕਾਰੋਬਾਰ ਦੇ ਵਿੱਚ ਮਹੱਤਵਪੂਰਨ ਨਿਵੇਸ਼ ਕਰਦੇ ਨੇ। ਇਸ ਤੋਂ ਇਲਾਵਾ ਟਰੰਪ ਪ੍ਰਸ਼ਾਸਕ ਨੇ ਨਿਯਮਾਂ ਅਨੁਸਾਰ ਨਵੇਂ ਜਾਰੀ ਕੀਤੇ ਗਏ ਲਾਇਸੈਂਸ ਇੱਕ ਸਾਲ ਤੱਕ ਵੈਧ ਹੋਣਗੇ, ਜਦੋਂ ਤੱਕ ਕਿ ਵਿਅਕਤੀ ਦਾ ਵੀਜ਼ਾ ਜਲਦ ਹੀ ਖਤਮ ਹੋਣ ਵਾਲਾ ਨਹੀਂ ਹੁੰਦਾ। ਅਤੇ ਇਸੇ ਤਰ੍ਹਾਂ ਇੱਕ ਸੰਘੀ ਡੇਟਾਬੇਸ ਦੇ ਵਿੱਚ ਬਿਨੈਕਾਰ ਦੀ ਇਮੀਗ੍ਰੇਸ਼ਨ ਸਥਿਤੀ ਦੀ ਪੁਸ਼ਟੀ ਕਰਨਾ ਗੈਰ ਸਮਝੌਤਾਯੋਗ ਬਣ ਗਿਆ। ਜੀ ਹਾਂ, ਦੱਸ ਦਈਏ, ਹਰਜਿੰਦਰ ਸਿੰਘ ਦੇ ਮਾਮਲੇ ਨੇ ਇਸ ਅਗਸਤ ਵਿੱਚ ਅਮਰੀਕੀ ਰਾਜਨੀਤੀ ਦੀ ਬਿਆਨਬਾਜ਼ੀ ਦੇ ਵਿੱਚ ਸੁਰਖੀਆਂ ਬਟੋਰੀਆਂ ਨੇ, ਜਿਹਦੇ ਨਾਲ ਸੰਘੀ ਅਧਿਕਾਰੀ ਅਤੇ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਦੇ ਦਫ਼ਤਰ ਦੇ ਵਿਚਕਾਰ ਵਿਵਾਦ ਹੋਰ ਵੀ ਤੇਜ਼ ਹੋ ਗਿਆ। ਹੋਮਲੈਂਡ ਸਿਕਿਉਰਿਟੀ ਨੇ ਪਹਿਲਾਂ ਖੁਲਾਸਾ ਕੀਤਾ ਸੀ ਕਿ ਭਾਰਤੀ ਨਾਗਰਿਕ ਨੇ ਆਪਣੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਇਤਿਹਾਸ ਦੇ ਬਾਵਜੂਦ ਕੈਲੀਫੋਰਨੀਆ ਵਿੱਚ ਇੱਕ ਵਪਾਰਕ ਡਰਾਈਵਿੰਗ ਲਾਇਸੈਂਸ ਪ੍ਰਾਪਤ ਕੀਤਾ ਸੀ। ਨੈਸ਼ਨਲ ਇਮੀਗ੍ਰੇਸ਼ਨ ਲਾਅ ਸੈਂਟਰ ਦੇ ਅਨੁਸਾਰ ਕੈਲੀਫੋਰਨੀਆ ਅਤੇ ਡਿਸਟ੍ਰਿਕਟ ਆਫ ਕੋਲੰਬੀਆ 19 ਰਾਜਾਂ ਦੇ ਵਿੱਚੋਂ ਦੇ ਦੋ ਨੇ ਜੋ ਲੋਕਾਂ ਨੂੰ ਉਹਨਾਂ ਦੇ ਇਮੀਗ੍ਰੇਸ਼ਨ ਸਥਿਤੀ ਦੀ ਪਰਵਾਹ ਕੀਤੇ ਬਿਨਾਂ ਲਾਇਸੈਂਸ ਜਾਰੀ ਕਰਦੇ ਨੇ। ਜਦੋਂ ਹਰਜਿੰਦਰ ਸਿੰਘ ਦੇ ਮਾਮਲੇ ਤੋਂ ਹੋ ਰਹੀ ਆਲੋਚਨਾ ਤੇ ਠੰਡੀ ਨਹੀਂ ਹੋਈ ਸੀ, ਅਕਤੂਬਰ ਦੇ ਵਿੱਚ ਇੱਕ ਹੋਰ ਅਜਿਹਾ ਘਾਤਕ ਹਾਦਸਾ ਸਾਹਮਣੇ ਆ ਗਿਆ। ਜਸ਼ਨਪ੍ਰੀਤ ਸਿੰਘ, ਜੋ ਕਿ ਇੱਕ ਸੈਮੀ ਟਰੱਕ ਚਲਾ ਰਿਹਾ ਸੀ, ਉਸ ਉੱਤੇ ਨਸ਼ੇ ਦੇ ਦੋਸ਼ ਹੇਠ ਹੋਣ ਅਤੇ ਕੈਲੀਫੋਰਨੀਆ ਦੇ ਵਿੱਚ 8 ਵਾਹਨਾਂ ਦੀ ਟੱਕਰ ਦਾ ਕਾਰਨ ਬਣਨ ਦਾ ਵੀ ਦੋਸ਼ ਲਗਾਇਆ ਗਿਆ ਸੀ। ਇਸ ਹਾਦਸੇ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ ਅਤੇ 4 ਹੋਰ ਜ਼ਖਮੀ ਹੋ ਗਏ ਸੀ। ਹਾਲਾਂਕਿ ਇੱਕ ਵੱਡਾ ਮੋੜ ਲੈਂਦੇ ਹੋਏ ਟੈਕਨੋਲੋਜੀ ਰਿਪੋਰਟਾਂ ਨੇ ਬਾਅਦ ਦੇ ਵਿੱਚ ਪੁਸ਼ਟੀ ਕੀਤੀ ਕਿ ਸੈਨ ਬਰਨਾਰਡੀਨੋ ਕਾਉਂਟੀ ਜ਼ਿਲ੍ਹਾ ਅਟਾਰਨੀ ਦਫ਼ਤਰ ਦੇ ਅਨੁਸਾਰ 21 ਸਾਲਾ ਦੋਸ਼ੀ ਹਾਦਸੇ ਦੇ ਸਮੇਂ ਨਸ਼ੇ ਵਿੱਚ ਨਹੀਂ ਸੀ। DHS ਨੇ ਇਹ ਵੀ ਖੁਲਾਸਾ ਕੀਤਾ ਕਿ ਜਸ਼ਨਪ੍ਰੀਤ ਇੱਕ ਹੋਰ ਭਾਰਤੀ ਨਾਗਰਿਕ ਵੀ 2022 ਦੇ ਵਿੱਚ ਗੈਰ ਕਾਨੂੰਨੀ ਤੌਰ ਤੇ America ਆਇਆ ਸੀ। ਟਰਾਂਸਪੋਰਟ ਸਕੱਤਰ ਨੇ ਇਹਨਾਂ ਦੋਵਾਂ ਹਾਦਸਿਆਂ ਦੇ ਮੱਦੇਨਜ਼ਰ ਵਪਾਰਕ ਡਰਾਈਵਿੰਗ ਲਾਇਸੈਂਸਾਂ ਦੇ ਮੁੱਦੇ ਉੱਤੇ ਕੈਲੀਫੋਰਨੀਆ ਦੇ ਗਵਰਨਰ ਦੇ ਨਾਲ ਆਪਣੀ ਬਹਿਸ ਨੂੰ ਖਾਸ ਤੌਰ ਤੇ ਤੇਜ਼ ਕਰ ਦਿੱਤਾ ਹੈ। ਇਹਨਾਂ ਹਾਦਸਿਆਂ ਦੇ ਮੱਦੇਨਜ਼ਰ ਕੀਤੇ ਗਏ ਰਾਜ ਦੇ ਰਿਕਾਰਡਾਂ ਦੇ ਆਡਿਟ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਕੈਲੀਫੋਰਨੀਆ ਦੇ ਵਿੱਚ ਪ੍ਰਵਾਸੀਆਂ ਦੇ ਲਈ ਲਾਇਸੈਂਸ ਵਿਅਕਤੀਆਂ ਦੇ ਵਰਕ ਪਰਮਿਟ ਦੀ ਮਿਆਦ ਪੁੱਗਣ ਤੋਂ ਬਾਅਦ ਵੀ ਵੈਧ ਸਨ। ਹਾਲਾਂਕਿ ਦੂਜੇ ਰਾਜਾਂ ਦੁਆਰਾ CDL ਜਾਰੀ ਕਰਨ ਦੇ ਵਿੱਚ ਸ਼ਾਮਲ ਹੋਣ ਦੀ ਰਿਪੋਰਟ ਕੀਤੀ ਜਾ ਰਹੀ ਹੈ ਅਤੇ ਡਫੀ ਸਿਰਫ ਕੈਲੀਫੋਰਨੀਆ ਤੋਂ ਬਾਅਦ ਆਇਆ ਹੈ ਕਿਉਂਕਿ ਇਹ ਇੱਕ ਅਜਿਹਾ ਰਾਜ ਸੀ ਜਿੱਥੇ ਆਡਿਟ ਪੂਰਾ ਹੋ ਗਿਆ ਹੈ। ਟਰੰਪ ਪ੍ਰਸ਼ਾਸਨ ਦੁਆਰਾ ਉਠਾਈਆਂ ਗਈਆਂ ਕਿਸੇ ਵੀ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਨਿਊਜ਼ਮ ਦੇ ਦਫ਼ਤਰ ਨੇ ਪਹਿਲਾਂ ਦਲੀਲ ਦਿੱਤੀ ਸੀ ਕਿ ਕੈਲੀਫੋਰਨੀਆ ਗੈਰ ਨਾਗਰਿਕਾਂ ਨੂੰ ਲਾਇਸੈਂਸ ਜਾਰੀ ਕਰਨ ਦੇ ਮਾਮਲੇ ਵਿੱਚ DHS ਤੋਂ ਪ੍ਰਾਪਤ ਮਾਰਗਦਰਸ਼ਨ ਤੋਂ ਭਟਕਿਆ ਨਹੀਂ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵਰਜੀਨੀਆ ਤੇ ਨਿਊ ਜਰਸੀ ਦੇ ਵਿੱਚ ਚੋਣਾਂ ਹਾਰਨ ਤੋਂ ਬਾਅਦ ਟੈਰਿਫ ਤੋਂ ਪਿੱਛੇ ਹਟ ਰਹੇ ਨੇ। ਟਰੰਪ ਨੇ ਸ਼ੁੱਕਰਵਾਰ ਨੂੰ ਇੱਕ ਕਾਰਜਕਾਰੀ ਆਦੇਸ਼ ਉੱਤੇ ਦਸਤਖਤ ਕੀਤੇ ਨੇ, ਜਿਹਦੇ ਵਿੱਚ ਬੀਫ, ਕੌਫੀ ਅਤੇ ਫਲਾਂ ਸਮੇਤ ਦਰਜਨਾਂ ਖੇਤੀਬਾੜੀ ਉਤਪਾਦਾਂ ਉੱਤੇ ਟੈਰਿਫ ਹਟਾ ਦਿੱਤਾ ਗਿਆ ਹੈ। ਇਸ ਵਿੱਚ ਮਹਿੰਗਾਈ ਇੱਕ ਵੱਡਾ ਕਾਰਨ ਬਣ ਰਹੀ ਹੈ। ਟਰੰਪ ਪ੍ਰਸ਼ਾਸਨ ਦੇ ਅਨੁਸਾਰ ਇਹ ਕਦਮ ਉਹਨਾਂ ਉਤਪਾਦਾਂ ਦੀਆਂ ਕੀਮਤਾਂ ਨੂੰ ਸਥਿਰ ਕਰਨ ਦੇ ਲਈ ਚੁੱਕਿਆ ਗਿਆ, ਜਿਨ੍ਹਾਂ ਉੱਤੇ ਲਗਾਏ ਗਏ ਟੈਰਿਫ ਦਾ ਸਿੱਧਾ ਬੋਝ ਪੈ ਰਿਹਾ ਸੀ। ਬੀਫ, ਕੌਫੀ, ਚਾਹ, ਫਲਾਂ ਜਾਂ ਜੂਸ, ਕੋਕੋ, ਮਸਾਲੇ, ਕੇਲੇ, ਸੰਤਰੇ, ਟਮਾਟਰ ਅਤੇ ਖੁਦ ਖਾਦ ਉਤਪਾਦਾਂ ਨੂੰ ਟੈਰਿਫ ਮੁਕਤ ਸ਼੍ਰੇਣੀ ਵਿੱਚ ਸ਼ਾਮਲ ਕੀਤਾ ਗਿਆ ਹੈ। ਗਾਰਡੀਅਨ ਦੀ ਇੱਕ ਰਿਪੋਰਟ ਦੇ ਅਨੁਸਾਰ ਅਪ੍ਰੈਲ ਤੋਂ ਸਤੰਬਰ 2025 ਤੱਕ ਭੋਜਨ ਦੀਆਂ ਕੀਮਤਾਂ ਵਿੱਚ 2.7% ਦਾ ਵਾਧਾ ਹੋਇਆ, ਜਿਹਦੇ ਵਿੱਚ ਬੀਫ 7% ਅਤੇ ਕੇਲੇ 7% ਵਧੇ ਨੇ। ਕੁੱਲ ਮਿਲਾ ਕੇ ਟੈਰਿਫਾਂ ਨੇ ਔਸਤ ਅਮਰੀਕੀ ਪਰਿਵਾਰ ਦੇ ਸਾਲਾਨਾ ਖਰਚ ਵਿੱਚ $2 ਲੱਖ ਦਾ ਵਾਧਾ ਕੀਤਾ ਹੈ। ਹਾਲ ਹੀ ਦੇ ਮਹੀਨਿਆਂ ਵਿੱਚ ਬੀਫ ਸਮੇਤ ਕਈ ਖਾਣ ਪੀਣ ਦੇ ਉਤਪਾਦਾਂ ਦੀਆਂ ਕੀਮਤਾਂ ਲਗਾਤਾਰ ਵੱਧ ਰਹੀਆਂ ਨੇ। ਅਪ੍ਰੈਲ ਦੇ ਵਿੱਚ ਟਰੰਪ ਨੇ ਕਈ ਦੇਸ਼ਾਂ ਉੱਤੇ ਟੈਰਿਫ ਲਗਾਏ ਨੇ। ਉਹਨਾਂ ਦੇ ਪ੍ਰਸ਼ਾਸਨ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਉਪਾਵਾਂ ਦੇ ਨਾਲ ਖਪਤਕਾਰਾਂ ਦੀਆਂ ਕੀਮਤਾਂ ਨਹੀਂ ਵਧਣਗੀਆਂ। ਹਾਲਾਂਕਿ ਇਸ ਦੇ ਉਲਟ ਸੱਚ ਸੀ ਕਿ ਬ੍ਰਾਜ਼ੀਲ ਵਰਗੇ ਵੱਡੇ ਬੀਫ ਨਿਰਯਾਤਕ ਦੇਸ਼ਾਂ ਉੱਤੇ ਟੈਰਿਫ ਨੂੰ ਇਸ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਇਹ ਫੈਸਲਾ ਇਕਵਾਡੋਰ, ਗੁਆਟੇਮਾਲਾ, ਅਲ ਸਲਵਾਡੋਰ ਅਤੇ ਅਰਜਨਟੀਨਾ ਦੇ ਨਾਲ ਇਹਨਾਂ ਦੇਸ਼ਾਂ ਤੋਂ ਖੇਤੀਬਾੜੀ ਉਤਪਾਦਾਂ ਉੱਤੇ ਆਯਾਤ ਟੈਕਸ ਘਟਾਉਣ ਦੇ ਲਈ ਹੋਏ ਸਮਝੌਤੇ ਤੋਂ ਬਾਅਦ ਆਇਆ ਹੈ।
ਇਸ ਹਫ਼ਤੇ ਟਰੰਪ ਨੇ ਕੌਫੀ ਉੱਤੇ ਟੈਰਿਫ ਘਟਾਉਣ ਦਾ ਸੰਕੇਤ ਦਿੱਤਾ ਸੀ, ਜਿਸ ਦੇ ਨਾਲ ਆਯਾਤ ਵੱਧ ਸਕਦਾ ਸੀ। 2025 ਦੇ ਵਿੱਚ America ਦਾ ਸਭ ਤੋਂ ਵੱਡਾ ਖੇਤੀਬਾੜੀ ਵਪਾਰਕ ਭਾਈਵਾਲ ਮੈਕਸੀਕੋ ਹੋਵੇਗਾ, ਜੋ ਨਿਰਯਾਤ ਅਤੇ ਆਯਾਤ ਦੋਵਾਂ ਦੇ ਵਿੱਚ ਮੋਹਰੀ ਹੋਵੇਗਾ। ਸੰਯੁਕਤ ਰਾਜ ਖੇਤੀਬਾੜੀ ਵਿਭਾਗ ਦੇ ਅੰਕੜਿਆਂ ਅਨੁਸਾਰ America ਨੇ 2024 ਦੇ ਵਿੱਚ ਮੈਕਸੀਕੋ ਨੂੰ ਰਿਕਾਰਡ 30.3 ਬਿਲੀਅਨ ਡਾਲਰ ਮੁੱਲ ਦੇ ਖੇਤੀਬਾੜੀ ਉਤਪਾਦਾਂ ਦਾ ਨਿਰਯਾਤ ਕੀਤਾ, ਜੋ ਕਿ 2023 ਦੇ ਨਾਲੋਂ 7% ਵੱਧ ਹੈ। ਕੁੱਲ ਵਪਾਰਕ ਮੁੱਲ ਦੇ ਮਾਮਲੇ ਵਿੱਚ ਮੈਕਸੀਕੋ ਨੇ 2020-24 ਦੀ ਮਿਆਦ ਦੇ ਵਿੱਚ America ਨੂੰ 41.6 ਬਿਲੀਅਨ ਡਾਲਰ ਦਾ ਆਯਾਤ ਕੀਤਾ, ਜੋ ਕਿ ਸਾਰੇ ਖੇਤੀਬਾੜੀ ਆਯਾਤ ਦਾ ਲਗਭਗ 25% ਹੈ। ਜਦੋਂ ਕਿ Canada 35 ਬਿਲੀਅਨ ਡਾਲਰ ਦੇ ਨਾਲ ਦੂਜੇ ਸਥਾਨ ਤੇ ਰਿਹਾ ਤੇ ਮੁੱਖ ਨਿਰਯਾਤ ਮੱਕੀ 5.51 ਬਿਲੀਅਨ, ਸੂਰ ਦਾ ਮਾਸ, ਡੇਅਰੀ ਉਤਪਾਦ, ਸੋਇਆਬੀਨ ਅਤੇ ਪੋਲਟਰੀ ਸ਼ਾਮਲ ਨੇ। 5 ਮਾਰਚ ਨੂੰ ਟਰੰਪ ਨੇ ਅਮਰੀਕੀ ਕਾਂਗਰਸ ਦੇ ਸਾਂਝੇ ਸੈਸ਼ਨ ਦੇ ਵਿੱਚ ਦੁਨੀਆ ਭਰ ਦੇ ਦੇਸ਼ਾਂ ਉੱਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ। ਉਹਨਾਂ ਕਿਹਾ ਸੀ ਕਿ ਸਾਡੀ ਆਰਥਿਕਤਾ ਲਗਾਤਾਰ ਨੁਕਸਾਨ ਝੱਲ ਰਹੀ ਹੈ। ਇਸ ਨੁਕਸਾਨ ਨੂੰ ਰੋਕਣ ਦੇ ਲਈ ਅਸੀਂ ਉਹਨਾਂ ਸਾਰੇ ਦੇਸ਼ਾਂ ਉੱਤੇ ਟੈਰਿਫ ਲਗਾਵਾਂਗੇ ਜੋ ਸਾਡੇ ਸਮਾਨ ਤੇ ਟੈਰਿਫ ਲਗਾਉਂਦੇ ਨੇ। ਲਗਭਗ ਇੱਕ ਮਹੀਨੇ ਬਾਅਦ 2 ਅਪ੍ਰੈਲ ਨੂੰ ਰਾਸ਼ਟਰਪਤੀ ਟਰੰਪ ਨੇ ਭਾਰਤ ਸਮੇਤ 69 ਦੇਸ਼ਾਂ ਉੱਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਤੇ ਇਹ 9 ਅਪ੍ਰੈਲ ਤੋਂ ਲਾਗੂ ਹੋਣ ਵਾਲੇ ਸਨ, ਪਰ ਟਰੰਪ ਨੇ ਫਿਰ ਉਹਨਾਂ ਨੂੰ ਮੁਲਤਵੀ ਕਰ ਦਿੱਤਾ ਤੇ ਬਾਅਦ ਦੇ ਵਿੱਚ 21 ਜੁਲਾਈ ਨੂੰ ਟਰੰਪ ਨੇ 100 ਤੋਂ ਵੱਧ ਦੇਸ਼ਾਂ ਉੱਤੇ ਟੈਰਿਫ ਲਗਾਏ, ਜੋ ਅਗਸਤ ਵਿੱਚ ਪੂਰੀ ਤਰ੍ਹਾਂ ਲਾਗੂ ਹੋ ਗਏ।